ਐਸਜੀਪੀਸੀ ਪ੍ਰਧਾਨ ਉੱਤੇ ਹੋਏ ਹਮਲੇ ਦੀ ਜਥੇਦਾਰ ਸਾਹਿਬ ਦੇ ਵੱਲੋਂ ਵੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਹਰਜਿੰਦਰ ਸਿੰਘ ਧਾਮੀ ਦੀ ਗੱਡੀ ਦੀ ਭੰਨਤੋੜ ਨੂੰ ਇਸ ਦੌਰਾਨ ਬੇਹੱਦ ਜ਼ਿਆਦਾ ਮੰਦਭਾਗਾ ਵਰਤਾਰਾ ਕਰਾਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਘਟਨਾ ਨਾਲ ਰਿਹਾਈ ਲਈ ਕੀਤੇ ਜਾ ਰਹੇ ਸਾਂਝੇ ਯਤਨਾਂ ਨੂੰ ਢਾਹ ਲੱਗੀ ਹੈ। ਆਪਸੀ ਮਤਭੇਦਾਂ ਤੋਂ ਉੱਪਰ ਉੱਠ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਯਤਨ ਕਰਨੇ ਚਾਹੀਦੇ ਨੇ। ਸੋ ਚੌਤਰਫਾ ਨਿਖੇਧੀ ਹੋ ਰਹੀ ਹੈ। ਜੋ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਉੱਤੇ ਹਮਲਾ ਹੋਇਆ, ਤਾਂ ਐਸਜੀਪੀਸੀ ਪ੍ਰਧਾਨ ਉੱਤੇ ਹੋਏ ਹਮਲੇ ਦੀ ਜਥੇਦਾਰ ਸਾਹਿਬ ਦੇ ਵੱਲੋਂ ਵੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਹੈ ਕਿ ਹਰਜਿੰਦਰ ਸਿੰਘ ਧਾਮੀ ਦੀ ਗੱਡੀ ਦੀ ਭੰਨਤੋੜ ਹੋਣਾ ਬੇਹੱਦ ਜ਼ਿਆਦਾ ਮੰਦਭਾਗਾ ਵਰਤਾਰਾ ਹੈ। ਇਸ ਘਟਨਾ ਦੇ ਨਾਲ ਰਿਹਾਈ ਲਈ ਕੀਤੇ ਜਾ ਰਹੇ ਸਾਂਝੇ ਯਤਨਾਂ ਨੂੰ ਢਾਹ ਲੱਗੀ ਹੈ। ਆਪਸੀ ਮਤਭੇਦਾਂ ਤੋਂ ਉੱਪਰ ਉੱਠ ਕੇ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਨੇ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਘਟਨਾ ਦੀ ਨਿਖੇਧੀ ਕੀਤੀ। ਹਾਲਾਂਕਿ ਚੌਤਰਫਾ ਨਿਖੇਧੀ ਹੋ ਰਹੀ ਹੈ। ਐਸਜੀਪੀਸੀ ਪ੍ਰਧਾਨ ਉੱਤੇ ਜੋ ਹਮਲਾ ਹੋਇਆ, ਤਾਂ ਐਸਜੀਪੀਸੀ ਪ੍ਰਧਾਨ ਦੀ ਗੱਡੀ ਦੇ ਭੰਨਤੋੜ ਕੀਤੀ ਗਈ ਬੁਰੀ ਤਰ੍ਹਾਂ ਦੇ ਨਾਲ, ਜੋ ਦੇਖਣ ਨੂੰ ਮਿਲਿਆ ਤਸਵੀਰਾਂ ਦੇ ਵਿੱਚ ਕਿ ਤੇਜ਼ਧਾਰ ਹਥਿਆਰ ਇਹਨਾਂ ਹੁੱਲੜਬਾਜ਼ਾਂ ਨੇ ਫੜੇ ਹੋਏ ਸਨ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਘਟਨਾ ਦੀ ਨਿਖੇਧੀ ਕਰਦੇ ਹੋਏ ਆਖਿਆ ਕਿ ਸਮਾਂ ਹੈ ਕਿ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਲਈ ਕਦਮ ਪੁੱਟਣ, ਅੱਗੇ ਵਧਣ, ਪਰ ਅਜਿਹੀਆਂ ਘਟਨਾਵਾਂ ਕਿਤੇ ਵੀ ਜਾਇਜ਼ ਨਹੀਂ ਦਿੰਦੀਆਂ। ਕੌਣ ਹੈ? Shiromani ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਹ ਸੁਣਦੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਅਸੀਂ ਇਸ ਘਟਨਾ ਨੂੰ ਕੰਡੈਮ ਕਰਨ ਵਾਸਤੇ ਮੇਰੇ ਨਾਲ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ, ਮੇਰੇ ਸੀਨੀਅਰ ਸਾਥੀ, ਸਰਦਾਰ ਚਰਨਜੀਤ ਸਿੰਘ ਜੀ ਬਰਾੜ ਸਾਹਿਬ, ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਸਾਹਿਬ ਤੇ ਚੰਡੀਗੜ੍ਹ ਦੇ ਸਾਡੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਬਟੇਲਾ ਸਾਹਿਬ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਅੱਜ ਦੀ ਜਿਹੜੀ ਘਟਨਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਹੜੇ ਕਿ ਅੱਜ ਮੋਹਾਲੀ ਦੇ ਵਿੱਚ ਜਿਹੜਾ ਮੋਰਚਾ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਸ ਮੋਰਚੇ ਦੇ ਪ੍ਰਬੰਧਕਾਂ ਦੇ ਸੱਦਾ ਪੱਤਰ ਦੇ ਉੱਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਉਹਨਾਂ ਦਾ ਸਮਰਥਨ ਕਰਨ ਵਾਸਤੇ ਇੱਕ ਕੌਮੀ ਕਾਜ ਦੇ ਵਜੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਤਿਕਾਰਤ ਮੈਂਬਰਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਸੀ।
ਉਹਨਾਂ ਦਾ ਉਸ ਥਾਂ ਦੇ ਉੱਤੇ ਉਹਨਾਂ ਦੇ ਉੱਪਰ ਹਮਲਾ ਹੋਣਾ ਇਹ ਬਹੁਤ ਹੀ ਇੱਕ ਘਟੀਆ ਹਰਕਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਇਸ ਗੰਭੀਰ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਸਿੱਖਾਂ ਦੇ ਵਿੱਚ ਖਾਨਾ ਜੰਗੀ ਕਰਾਉਣ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਕੋਈ ਕਾਰਨ ਨਹੀਂ ਸਮਝ ਆਉਂਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਜੋ ਆਦੇਸ਼ ਹੋਇਆ ਸੀ, ਜਿਸ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀਆਂ ਪੰਥਕ ਜਥੇਬੰਦੀਆਂ ਦੀ ਮੀਟਿੰਗ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਉਸ ਬੰਦੀ ਸਿੰਘਾਂ ਦੀ ਰਿਹਾਈ ਦੇ ਕਾਜ ਵਾਸਤੇ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ। ਦਿੱਲੀ ਦੇ ਵਿੱਚ ਜਾ ਕੇ ਵੀ ਧਰਨੇ ਦਿੱਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਕਾਜ ਵਾਸਤੇ ਵੱਡੇ ਉਪਰਾਲੇ, ਦਸਤਖਤੀ ਮੁਹਿੰਮ ਤੇ ਹੋਰ ਕਈ ਤਰ੍ਹਾਂ ਦੇ ਪ੍ਰੋਟੈਸਟ ਜਿਹੜੇ ਆ ਸਮੇਂ-ਸਮੇਂ ਦੇ ਉੱਤੇ ਕੀਤੇ ਗਏ। ਜਿਹੜੀ ਸੰਸਥਾ ਆਪ ਖੁਦ ਅੱਗੇ ਹੋ ਕੇ, ਮੋਹਰੀ ਹੋ ਕੇ ਦੇਸ਼ ਦੀ ਸਰਕਾਰ ਦੇ ਨਾਲ, ਦਿੱਲੀ ਦੀ ਸਰਕਾਰ ਦੇ ਨਾਲ ਪਹਿਲਾਂ ਹੀ ਇਸ ਮਹਾਨ ਕਾਰਜ ਵਾਸਤੇ ਇੰਨਾ ਡਟ ਕੇ ਲੱਗੀ ਹੋਈ ਆ, ਉਸ ਸੰਸਥਾ ਦੇ ਪ੍ਰਧਾਨ ਦੇ ਉੱਤੇ ਜਦੋਂ ਇਸ ਤਰ੍ਹਾਂ ਦਾ ਹਮਲਾ ਹੁੰਦਾ ਤੇ ਮੈਂ ਸਮਝਦਾ ਕਿ ਇਹਦੇ ਨਾਲ ਹਰ ਸਹੀ ਸੋਚ ਵਾਲਾ ਇਨਸਾਨ ਜਿਹੜਾ ਉਹਦੇ ਮਨ ਨੂੰ ਸੱਟ ਵੱਜਦੀ, ਕਿਉਂਕਿ ਤੁਸੀਂ ਉੱਥੇ ਜਾ ਰਹੇ ਹੋ, ਸੱਦਾ ਪੱਤਰ ਦੇ ਉੱਤੇ ਜਾ ਰਹੇ ਹੋ। ਜਦੋਂ ਅਸੀਂ ਕਿਸੇ ਨੂੰ ਇਨਵਾਈਟ ਕਰਦੇ ਹਾਂ ਤਾਂ ਪ੍ਰਬੰਧਕਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਉੱਥੇ ਮਾਹੌਲ ਦਾ ਧਿਆਨ ਰੱਖਿਆ ਜਾਵੇ, ਉੱਥੇ ਕਿਸੇ ਨੂੰ ਵੀ ਇਸ ਸਮੇਂ ਦਾ ਨਜਾਇਜ਼ ਫਾਇਦਾ ਉਠਾਉਣ ਦੀ ਆਗਿਆ ਨਾ ਦਿੱਤੀ ਜਾਵੇ। ਔਰ ਮੈਂ ਸਮਝਦਾ ਕਿ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੱਥੇ ਲੱਗੇ ਕਿ ਕਿਸੇ ਤਰ੍ਹਾਂ ਦਾ ਕੋਈ ਤਣਾਅ ਆ ਤਾਂ ਫਿਰ ਸਰਕਾਰ ਦੀ ਇੰਟੈਲੀਜੈਂਸ ਕਾਹਦੇ ਵਾਸਤੇ ਹੁੰਦੀ ਹੈ? ਚੰਡੀਗੜ੍ਹ ਦਾ ਪ੍ਰਸ਼ਾਸਨ ਵੀ ਉੱਥੇ ਬੈਠਾ, ਮੋਹਾਲੀ ਦਾ ਪ੍ਰਸ਼ਾਸਨ ਵੀ ਉੱਥੇ ਬੈਠਾ, ਤੇ ਜੇ ਸਿੱਖਾਂ ਦੀ ਚੁਣੀ ਹੋਈ ਸੰਸਥਾ ਦੇ ਇੱਕ ਪ੍ਰਧਾਨ ਦੇ ਉੱਤੇ ਏਡੀ ਵੱਡੀ ਗਿਣਤੀ ਦੇ ਵਿੱਚ ਉੱਥੇ ਖੜੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਸ ਤਰ੍ਹਾਂ ਦਾ ਹਮਲਾ ਹੁੰਦਾ ਤਾਂ ਫਿਰ ਇਹਦੇ ਕੀ ਅਰਥ ਨਿਕਲਦੇ ਆ ਕਿ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੈ ਕਿ ਉਸ ਸਿੱਖਾਂ ਦੀ ਮਹਾਨ ਸੰਸਥਾ ਨੂੰ ਜਿਹੜਾ ਉਹ ਨੀਵਾਂ ਦਿਖਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ, ਜਿਹਦਾ ਕਿ ਮੈਂ ਸਮਝਦਾ ਕਿ ਸਾਰਿਆਂ ਨੂੰ ਰਲ ਕੇ ਜਿਹੜਾ ਸਾਨੂੰ ਨਿਖੇਧੀ ਜਿਹੜੀ ਆ ਉਹ ਕਰਨੀ ਚਾਹੀਦੀ ਹੈ।
ਇਸ ਕਰਕੇ ਅਸੀਂ ਪ੍ਰਧਾਨ ਸਾਹਿਬ ਦੇ ਉੱਤੇ ਹੋਏ ਹਮਲੇ ਦੀ ਸਖਤ ਲਫ਼ਜ਼ਾਂ ਦੇ ਵਿੱਚ ਫਿਰ ਨਿਖੇਧੀ ਕਰਦੇ ਹਾਂ। ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਆ, ਉਹ ਪ੍ਰਬੰਧਕਾਂ ਨੂੰ ਚਾਹੀਦਾ ਕਿ ਉਹਨੂੰ ਬੇਨਕਾਬ ਕਰਨ ਕਿ ਉਹ ਕਿਹੜੇ ਲੋਕ ਸੀ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ, ਪਹਿਚਾਣ ਕੀਤੀ ਜਾਵੇ, ਉਹ ਕਿੰਨੇ ਸਮੇਂ ਤੋਂ ਉੱਥੇ ਸੀ, ਕੀ ਉਹਨਾਂ ਦੇ ਬਾਰੇ 'ਚ ਪ੍ਰਬੰਧਕਾਂ ਨੂੰ ਜਾਣਕਾਰੀ ਸੀ ਕਿ ਨਹੀਂ ਸੀ। ਇਸ ਕਰਕੇ ਜਿਨ੍ਹਾਂ ਨੇ ਵੀ ਸਟੇਜ ਦੇ ਉੱਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਲੋਕ ਕੌਣ ਸਨ, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਹੈਗਾ ਪ੍ਰਬੰਧਕਾਂ ਨੂੰ ਪਬਲਿਕ ਕਰਨੀਆਂ ਚਾਹੀਦੀਆਂ ਤਾਂ ਜੋ ਸੰਗਤ ਦੀ ਜਿਹੜੀ ਆ ਉਹ ਸੰਤੁਸ਼ਟੀ ਹੋ ਸਕੇ। ਬਾਕੀ ਜਿੱਥੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਬੰਧ ਆ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਪਹਿਲੇ ਕਹਿ ਗਏ ਆ ਔਰ ਸ਼੍ਰੋਮਣੀ ਅਕਾਲੀ ਦਲ ਵੀ ਉਹਦੇ ਵਾਸਤੇ ਦਿਨ ਰਾਤ ਲੱਗਿਆ ਹੋਇਆ। ਜੋ ਵੀ ਸਾਡੀ ਡਿਊਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਆਇਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲੇ ਕੀਤੇ, ਜੋ ਸਾਡਾ ਰੋਲ ਬਣਦਾ, ਉਹਦੇ ਤੇ ਅਸੀਂ ਡਟ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਪਹਿਰਾ ਦਿੰਦੇ ਰਹਾਂਗੇ। ਬਾਕੀ ਮਲੂਕਾ ਸਾਹਿਬ ਜਿਹੜਾ ਮੇਰੇ ਸਾਥੀ, ਉਹ ਕੁਛ ਹੋਰ ਐਡ ਕਰ।
ਸਾਰੇ ਸਤਿਕਾਰਯੋਗ ਮੇਰੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸੀਨੀਅਰ ਲੀਡਰਸ਼ਿਪ, ਸਾਰੀ ਸਤਿਕਾਰਯੋਗ ਪ੍ਰੈਸ। ਵੈਸੇ ਤਾਂ ਸਾਰੀਆਂ ਗੱਲਾਂ ਪਹਿਲਾਂ ਧਾਮੀ ਸਾਹਿਬ ਵੀ ਕਹਿ ਗਏ ਨੇ, ਚੀਮਾ ਸਾਹਿਬ ਨੇ ਵੀ ਡਿਟੇਲ ਨਾਲ ਤੁਹਾਨੂੰ ਦੱਸ ਹੀ ਦਿੱਤਾ ਤੇ ਤੁਹਾਨੂੰ ਵੀ ਬਹੁਤੀਆਂ ਗੱਲਾਂ ਦਾ ਪਤਾ ਹੀ ਹੈ। ਬੜੀ ਹੈਰਾਨੀ ਹੁੰਦੀ ਹੈ ਕਈ ਵਾਰੀ ਕਿ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਉਹ ਆਪ ਸਾਰੇ ਜਿਹੜੇ ਜ਼ਿੰਮੇਵਾਰ ਸੱਜਣ ਹੈ, ਜਿਹੜੇ ਇੱਕ ਦੋ ਰੌਲਾ ਪਾਉਣ ਦੇ ਵਿੱਚ ਵੀ ਜਿਨ੍ਹਾਂ ਨੇ ਰੌਲਾ ਪਵਾਇਆ, ਉਹ ਵੀ ਉਹ ਧਾਮੀ ਸਾਹਿਬ ਦੇ ਘਰ ਜਾ ਕੇ ਉਹਨਾਂ ਨੂੰ ਸੱਦਾ ਦੇ ਕੇ ਆਏ ਨੇ ਕਿ ਜੀ ਤੁਸੀਂ ਜ਼ਰੂਰ ਆਓ, ਇਸ ਕਾਜ ਦੇ ਵਿੱਚ ਤੁਹਾਡਾ ਆਉਣਾ ਹੈ। ਭਾਵੇਂ ਉਹਨਾਂ ਨੇ ਆਪ ਵੀ ਜਾਣਾ ਸੀ, ਇਹ ਨਹੀਂ ਕਿ ਉਹਨਾਂ ਨੇ ਜਾਣਾ ਨਹੀਂ ਸੀ। ਧਾਮੀ ਸਾਹਿਬ ਇੱਕ ਨੇਕ ਤੇ ਸ਼ਰੀਫ ਇਨਸਾਨ ਹੈ, ਉਹ ਹਰੇਕ ਥਾਂ ਆਪ ਹੀ ਜਾਂਦੇ ਆ, ਕਿਉਂਕਿ ਸਭ ਤੋਂ ਵੱਡੀ ਜਿਹੜੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਉਹ ਪ੍ਰਧਾਨ ਹੈ, ਚੁਣੀ ਹੋਈ ਸੰਸਥਾ ਸਿੱਖ ਕੌਮ ਦੀ, ਉਹਦੇ ਪ੍ਰਧਾਨ ਹੈ, ਉਹਨਾਂ ਦੀ ਆਪਣੀ ਵੀ ਹੈ। ਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਸਾਰਾ ਕੁਛ ਸ਼ੁਰੂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਾਂ ਸਾਰੇ ਅਕਾਲੀ ਦਲ ਰਲ ਕੇ, ਹੋਰ ਵੀ ਸਾਰੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਜਿਹੜੇ ਸਿਆਣੇ ਲੋਕ ਹੈ, ਉਹ ਸਾਰੇ ਇਸ ਪਾਸੇ ਲੱਗੇ ਹੋਏ ਨੇ। ਪਰ ਇਹ ਜੀ ਮੰਦਭਾਗੀ ਘਟਨਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਉੱਤੇ ਹਮਲਾ ਕਰਨਾ ਉੱਥੇ ਬੁਲਾ ਕੇ ਆਪ ਸਾਰੇ, ਇਹ ਇੱਕ ਬਹੁਤ ਹੀ ਵੱਡੀ ਡੂੰਘੀ ਸਾਜ਼ਿਸ਼ ਹੈ। ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ ਤੇ ਇਹਦੀ ਡੂੰਘਾਈ ਤਾਈਂ ਸਰਕਾਰਾਂ ਨੂੰ ਵੀ ਜਾਣਾ ਚਾਹੀਦਾ, ਏਜੰਸੀਆਂ ਨੂੰ ਵੀ ਜਾਣਾ ਚਾਹੀਦਾ, ਪ੍ਰਬੰਧਕਾਂ ਨੂੰ ਵੀ ਜਾਣਾ ਚਾਹੀਦਾ ਜਿਨ੍ਹਾਂ ਨੇ ਉੱਥੇ ਸੱਦ ਕੇ ਸਾਰਾ ਕੁਝ ਕੀਤਾ। ਸੋ ਇਹ ਕੁਝ ਲੋਕ ਐਸੇ ਨੇ ਜਿਹੜੇ ਚਾਹੁੰਦੇ ਹੀ ਨਹੀਂ ਕਿ ਸਿੱਖਾਂ ਦੇ ਮਸਲੇ ਹੱਲ ਹੋ ਜਾਣ। ਸਿੱਖਾਂ ਦੇ ਮਸਲੇ ਹੱਲ ਇਸੇ ਕਰਕੇ ਨਹੀਂ ਹੋ ਰਹੇ, ਇਹੋ ਜਿਹੇ ਲੋਕ ਕੌਮ ਦੇ ਵਿੱਚ ਬੈਠੇ ਆ ਜਿਹੜੇ ਟਾਰਪੀਡੋ ਕਰਦੇ ਹੀ ਰਹਿੰਦੇ ਆ ਉਹਨਾਂ ਏਜੰਸੀਆਂ ਦੇ ਇਸ਼ਾਰਿਆਂ ਦੇ ਉੱਤੇ, ਇਹਨਾਂ ਮਸਲਿਆਂ ਨੂੰ ਤਾਰਪੀਡੋ ਕਰਦੇ ਰਹਿੰਦੇ ਆ ਤਾਂ ਕਿ ਕੋਈ ਗੱਲ ਸਿਰੇ ਨਾ ਲੱਗੇ, ਇਹ ਜਾਵੇ ਦੁਨੀਆ ਦੇ ਵਿੱਚ ਗੱਲ ਵੀ ਜਾਂ ਗੌਰਮੈਂਟਾਂ ਦੇ ਵਿੱਚ ਗੱਲ ਵੀ ਇਹ ਤਾਂ ਆਪ ਹੀ ਦੀ ਲੜੀ ਜਾਂਦੇ ਆ, ਅਸੀਂ ਕਰੀਏ ਤਾਂ ਆਪ ਹੀ ਦੀ ਲੜੀ ਜਾਂਦੇ ਆ। ਸੋ ਇੱਕ ਬਹੁਤ ਵੱਡੀ ਡੂੰਘੀ ਸਾਜ਼ਿਸ਼ ਹੈ, ਬਹੁਤ ਡੂੰਘੀ ਚਾਲ ਹੈ। ਅਸੀਂ ਇਹਦੀ ਪੂਰੀ ਨਿੰਦਿਆ ਕਰਦੇ ਹਾਂ ਜ਼ੋਰ ਨਾਲ, ਇਸ ਦੀ ਇਹਦੀ ਸਾਰੀ ਪੜਤਾਲ ਹੋਣੀ ਚਾਹੀਦੀ ਹੈ ਤੇ ਉਹ ਪ੍ਰਬੰਧਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਨੇ ਧਾਮੀ ਸਾਹਿਬ ਨੂੰ ਘਰ ਜਾ ਕੇ ਸੱਦਾ ਦੇ ਕੇ ਆਏ ਆ, ਸਾਰੇ ਜਣੇ ਜਾ ਕੇ ਦੇ ਕੇ, ਭਾਵੇਂ ਉਹਨਾਂ ਦੀ ਆਪਣੀ ਵੀ ਡਿਊਟੀ ਉਹ ਲੱਗੇ ਹੋਏ ਨੇ ਬੜੇ ਜ਼ੋਰ ਦੇ ਨਾਲ।
ਪਰ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਸਾਰੀ ਸਾਜ਼ਿਸ਼ ਨੂੰ ਨੰਗਾ ਕਰਨ, ਓਪਨਲੀ ਕੰਡੈਮ ਕਰਨ ਸਾਰੀ ਗੱਲ ਨੂੰ। ਹੋਰ ਵੀ ਜੋ ਕਾਰਵਾਈ ਕਰਨੀ ਬਣਦੀ ਹੈ, ਪ੍ਰਬੰਧਕਾਂ ਦੀ ਡਿਊਟੀ ਬਣਦੀ ਹੈ। ਜਿਵੇਂ ਕੋਈ ਘਰੇ ਆਇਆ ਮਹਿਮਾਨ ਹੁੰਦਾ, ਤੁਸੀਂ ਇੱਥੇ ਆਏ ਆ Shiromani ਕਮੇਟੀ ਦੇ ਦਫ਼ਤਰ ਦੇ ਵਿੱਚ, ਤੁਸੀਂ ਸਾਡੇ ਮਹਿਮਾਨ ਆ ਸਾਰੇ। ਇੱਥੇ ਤੁਹਾਨੂੰ ਕੋਈ ਮਾੜਾ ਚੰਗਾ ਭੋਰਾ ਵੀ ਕੋਈ ਬੋਲਦਾ, ਉਹ ਸਾਡੀ ਡਿਊਟੀ ਹੈ ਕਿ ਨਹੀਂ ਬੋਲ ਸਕਦਾ ਕੋਈ ਵੀ ਬੰਦਾ, ਉਹ ਸਾਡੀ ਡਿਊਟੀ ਹੈ। ਸੋ ਇਸ ਕਰਕੇ ਉਹ ਡਿਊਟੀ ਬਣਦੀ ਸੀ ਪ੍ਰਬੰਧਕਾਂ ਦੀ। ਜਾਂ ਤਾਂ ਜਾਣਬੁੱਝ ਕੇ ਕੋਈ ਸ਼ਰਾਰਤ ਕੀਤੀ ਗਈ ਹੈ, ਜਾਣਬੁੱਝ ਕੇ ਸੱਦਾ ਦਿੱਤਾ ਗਿਆ ਇਹ ਕੰਮ ਕਰਨ ਦੇ ਮਾਰਿਆਂ ਨੇ, ਪਰ ਇਹਨਾਂ ਗੱਲਾਂ ਦੇ ਨਾਲ ਸਿੱਖ ਕੌਮ ਦਾ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਣਾ। ਤੇ ਨੁਕਸਾਨ ਹੋਇਆ ਅੱਗੇ ਵੀ ਬਹੁਤ ਵੱਡਾ। ਹੁਣ ਤਾਈਂ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨਹੀਂ ਹੋ ਸਕੀਆਂ, ਜਿਹੜੀਆਂ ਅਸੀਂ ਚਾਹੁੰਦੇ ਹਾਂ ਸਾਰੀਆਂ, ਜਿਹੜੀਆਂ ਕਿ ਜਾਇਜ਼ ਗੱਲਾਂ ਨੇ ਸਿੱਖ ਕੌਮ ਦੀਆਂ ਕੁਛ, ਜਾਂ ਪੰਜਾਬ ਦੀਆਂ ਕੁਛ ਗੱਲਾਂ ਨੇ, ਕੁਛ ਸਿੱਖ ਕੌਮ ਦੀਆਂ ਗੱਲਾਂ ਨੇ, ਜਾਇਜ਼ ਗੱਲਾਂ ਨੇ, ਉਹ ਜਿਵੇਂ ਆਪਣਾ ਇਹਨਾਂ ਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ। ਰਾਜੀਵ ਗਾਂਧੀ ਦੇ ਕਾਤਲਾਂ ਨੂੰ ਤਾਂ ਛੱਡ ਦਿੱਤਾ ਜਾਂਦਾ, ਪ੍ਰਧਾਨ ਮੰਤਰੀ ਸਾਬਕਾ ਦੇਸ਼ ਦੇ ਮਾਰੇ ਗਏ, ਉਹਨਾਂ ਉੱਤੇ ਛੱਡ ਦਿੱਤਾ ਜਾਂਦਾ, ਤੇ ਇੱਥੇ ਅਖੇ ਇਹ ਛੱਡੇ ਨਹੀਂ ਜਾ ਸਕਦੇ ਸਜ਼ਾ ਪੂਰੀਆਂ ਕਰਕੇ। ਕੈਦ ਹੀ ਹੁੰਦੀ ਹੈ ਨਾ, ਅਦਾਲਤਾਂ ਦੇ ਫੈਸਲੇ ਹੀ ਆ ਨਾ, ਜੋ ਅਦਾਲਤਾਂ ਨੇ ਫੈਸਲੇ ਕਰਤੇ ਮੰਨ ਲਏ, ਤੇ ਹੁਣ ਉਹ ਤੋਂ ਬਾਅਦ ਫਿਰ ਤੁੱਕ ਹੀ ਨਹੀਂ ਬਣਦੀ ਕੋਈ। ਚਲੋ ਉਹ ਲੜਾਈ ਲੰਮੀ ਹੈ, ਮੈਂ ਉਹਦੇ 'ਚ ਨਹੀਂ ਪੈਂਦਾ। ਸੋ ਮੈਂ ਕਹਿੰਦਾ ਕਿ ਅਸੀਂ ਇਹ ਗੱਲ ਆ ਜਿਹੜੀ ਇਹਦੀ ਬੜੀ ਡੂੰਘਾਈ ਤੇ ਇੱਕ ਪਾਰਟੀ ਵੀ ਜਾਏਗੀ ਤਾਂ ਸਾਰਾ ਕੁਛ ਸੋਚਾਂਗੇ, ਅੱਗੇ ਨੂੰ ਵੀ ਵਿਚਾਰ ਕਰਾਂਗੇ ਕਿ ਅਸੀਂ ਅੱਗੇ ਨੂੰ ਕੀ ਕਰਨਾ, ਕਿਵੇਂ ਚਲਾਉਣਾ। ਅਸੀਂ ਸਿੱਖ ਕੌਮ ਦੇ ਮਸਲਿਆਂ ਦੀ ਖਾਤਰ, ਬੰਦੀ ਸਿੰਘਾਂ ਦੇ ਰਿਹਾਈ ਦੀ ਖਾਤਰ, ਪੰਜਾਬ ਦੇ ਮਸਲਿਆਂ ਦੀ ਖਾਤਰ ਇਹੋ ਜਿਹੇ ਲੋਕਾਂ ਤੋਂ ਡਰ ਕੇ ਕਦੇ ਪਿੱਛੇ ਨਹੀਂ ਹਟਾਂਗੇ। ਕਦੇ ਵੀ ਨਹੀਂ ਅਕਾਲੀ ਦਲ ਪਿੱਛੇ ਹਟੂਗਾ, ਨਾ ਅਕਾਲੀ ਦਲ ਨੇ ਕਦੇ ਕਿਸੇ ਨੂੰ ਡਰਾਇਆ ਤੇ ਨਾ ਅਕਾਲੀ ਦਲ ਕਿਸੇ ਤੋਂ ਡਰਿਆ ਕਦੇ। ਹੁਣ ਵੀ ਦਲੇਰੀ ਨਾਲ ਅਸੀਂ ਇਹ ਸਾਰੇ ਮਸਲੇ ਉਠਾਉਂਦੇ ਰਵਾਂਗੇ, ਦਲੇਰੀ ਨਾਲ ਅੱਗੇ ਲਿਜਾਂਦੇ ਰਵਾਂਗੇ। ਇਹੋ ਜਿਹੇ ਲੋਕਾਂ ਤੋਂ ਅਸੀਂ ਕੋਈ ਡਰ ਕੇ ਜਾਂ ਕਿਸੇ ਗੱਲ ਦੇ ਉੱਤੇ ਪਿੱਛੇ ਨਹੀਂ ਹਟਾਂਗੇ। ਹੋਰ ਤਕੜੇ ਹੋ ਕੇ ਇਸ ਲੜਾਈ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਜਿੰਨਾ ਚਿਰ ਅਸੀਂ ਇਹਦੇ ਤੇ ਜਿੱਤਾਂ ਨਹੀਂ ਪ੍ਰਾਪਤ ਕਰ ਲੈਂਦੇ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠੇ ਰਵਾਂਗੇ। ਸੋ ਮੈਂ ਤੇ ਸਾਡੀ ਸਾਰੀ ਜਿਹੜੀ ਪਾਰਟੀ ਆ ਸਾਰੀ, ਅਸੀਂ ਇਸ ਘਟਨਾ ਦੀ, ਕਿਉਂਕਿ ਕੌਮ ਦੇ ਪ੍ਰਧਾਨ ਦੇ ਉੱਤੇ ਹਮਲਾ, ਇੱਕ ਬੰਦੇ ਦੇ ਉੱਤੇ ਹਮਲਾ ਨਹੀਂ, ਕੁਝ ਵੀ ਹੋ ਸਕਦਾ ਸੀ ਉੱਥੇ। ਜਿਵੇਂ ਸਾਨੂੰ ਦੱਸਿਆ ਗਿਆ, ਟਰੈਕਟਰ ਅੜਾ ਕੇ ਮੂਹਰੇ ਦੂਜਿਆਂ ਦੀਆਂ ਗੱਡੀਆਂ ਨੂੰ ਵੀ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇੱਥੋਂ ਲੱਗਦਾ ਕੋਈ ਸਾਜ਼ਿਸ਼ ਸੀ ਬੜੀ ਡੂੰਘੀ, ਕੋਈ ਖਾਨਾ ਜੰਗੀ ਕਰਾਉਣ ਦੀ ਕੁਝ ਲੋਕਾਂ ਦੀ। ਸੋ ਉਹ ਸਾਰੇ ਲੋਕਾਂ ਦੇ ਸਾਹਮਣੇ ਆ ਕੇ ਨੰਗੇ ਹੋਣੇ ਚਾਹੀਦੇ ਆ। ਸੋ ਅਸੀਂ ਸਾਰੇ ਇਹਨਾਂ ਦੀ ਪੂਰੀ ਜ਼ੋਰ ਫਿਰ ਨਿੰਦਿਆ ਕਰਦੇ ਹਾਂ ਸਾਰੇ।
ਇੱਕ ਮੈਂ ਤੁਹਾਡੇ ਤੋਂ ਖਿਮਾ ਚਾਹਾਂਗਾ, ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਰਸਤੇ 'ਚ ਸੀਗੇ, ਟ੍ਰੈਫਿਕ ਜ਼ਿਆਦਾ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਏ, ਉਹਨਾਂ ਦੀ ਹਾਜ਼ਰੀ ਜ਼ਰੂਰ ਲਾ ਲਿਓ। ਜੇ ਕਿਸੇ ਨੇ 1 to 1 ਕਰਨਾ ਤਾਂ ਥੋੜ੍ਹੀ ਜਿਹੀ
ਚੀਮਾ ਸਾਹਿਬ, ਪੁਲਿਸ ਕਾਰਵਾਈ, ਚੀਮਾ ਸਾਹਿਬ, ਪੁਲਿਸ ਕਾਰਵਾਈ ਚਾਹੁੰਦੇ ਹੋਈ ਆ। ਚੀਮਾ ਸਾਹਿਬ ਨੇ ਵੀ ਕਿਹਾ ਪਹਿਲਾਂ, ਧਾਮੀ ਸਾਹਿਬ ਵੀ ਕਹਿ ਕੇ ਗਏ ਆ ਕਿ ਇਹ ਬਹੁਤ ਵੱਡੀ ਸਾਜ਼ਿਸ਼ ਆ। ਇੱਕ ਤਾਂ ਇਹ ਦੱਸਿਆ ਜਾ ਵੀ ਇਹ ਕਿਹਦੀ ਸਾਜ਼ਿਸ਼ ਆ, ਦੂਜੀ ਗੱਲ ਮਲੂਕਾ ਸਾਹਿਬ ਨੇ ਕਿਹਾ ਕਿ ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਪੜਤਾਲ ਕੌਣ ਕਰੇ ਜੀ?
ਦੇਖੋ, ਜਿਹੜੀ ਸਾਜ਼ਿਸ਼ ਹੁੰਦੀ ਹੈ ਉਹ ਹੁਣ ਅਸੀਂ ਤਾਂ ਲੱਭਣੀ ਨਹੀਂ, ਨਾ ਸਾਡੇ ਕੋਲ ਕੋਈ ਅਥਾਰਟੀ ਹੈ, ਇਹ ਸਰਕਾਰਾਂ ਨੇ ਲੱਭਣੀ ਹੁੰਦੀ ਹੈ ਇਹੋ ਜਿਹੀ ਗੱਲ। ਇਹ ਸਰਕਾਰਾਂ ਕਾਹਦੇ ਵਾਸਤੇ ਨੇ, ਸਰਕਾਰਾਂ ਦੀਆਂ ਏਜੰਸੀਆਂ ਕਾਹਦੇ ਵਾਸਤੇ ਨੇ? ਉਹ ਸਾਰਾ ਇਹ ਗੱਲ ਦਾ ਪੜਤਾਲ ਕਰਕੇ ਲੋਕਾਂ 'ਚ ਨੰਗੀ ਰੱਖਣ, ਜਿਹੜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਕਰਕੇ ਦੇਣ। ਜੇ ਸਰਕਾਰ ਨਹੀਂ ਕਰਦੀ ਤਾਂ ਫਿਰ ਬੇਈਮਾਨ ਆ।
ਚੀਮਾ ਸਾਹਿਬ, ਪੁਲਿਸ ਕਾਰਵਾਈ ਮੰਗਦੇ ਹੋ ਤੁਸੀਂ? ਪੁਲਿਸ ਕਾਰਵਾਈ ਕੁਝ ਨਹੀਂ ਹੋਈ
ਹਾਂ,
ਦੇਖੋ, ਗੱਲ ਇਹ ਹੈ ਕਿ
ਹਾਲੇ ਤੱਕ।
ਬਣਦੀ ਆ, ਅਸੀਂ ਤਾਂ ਕਹਿੰਦੇ ਆ ਪ੍ਰਬੰਧਕਾਂ ਦੀ ਪੂਰੀ ਜ਼ਿੰਮੇਵਾਰੀ ਬਣਦੀ ਆ।
ਜਦੋਂ ਤੁਸੀਂ
ਨਹੀਂ, ਪ੍ਰਬੰਧਕ ਦਾ ਨਿਖੇਧੀ ਕਰਦੇ ਨੇ ਇਸ ਚੀਜ਼ ਤੋਂ, ਆਪ ਕਹਿੰਦੇ ਵੀ ਨਿਖੇਧੀ ਕਰ।
ਨਹੀਂ, ਚੰਗੀ ਗੱਲ ਆ, ਨਿਖੇਧੀ ਕਰਦੇ ਅਸੀਂ ਕਹਿੰਦੇ ਆ।
ਚੰਗੀ ਗੱਲ ਆ, ਕੋਈ ਫਰਦਰ ਕੋਈ ਐਕਸ਼ਨ ਚਾਹੁੰਦੇ ਆ ਤਾਂ ਪ੍ਰਬੰਧਕਾਂ ਦੇ ਉੱਤੇ ਆ, ਜੋ ਐਕਸ਼ਨ ਲੈਣਾ ਚਾਹੁੰਦੇ ਉਹਨੂੰ ਲੈਣਾ ਚਾਹੀਦਾ।
ਨਹੀਂ, ਕਿਉਂ ਨਹੀਂ ਕਿਹਾ ਸੀ, ਉਹਨਾਂ ਦੇ ਸੱਦੇ ਤੇ ਆਏ ਸੀ, ਉਹਨਾਂ ਦੇ ਸੱਦੇ ਤੇ ਆਏ ਸੀ।
ਉਹਨਾਂ ਸੱਦੇ ਤਾਂ
ਮੈਂ ਇਹ ਕਿਹਾ ਕਿ ਉਹਨਾਂ ਦੇ ਸੱਦੇ ਤੇ ਆਏ ਸੀ, ਇਹ ਨਹੀਂ ਹੋਣਾ ਚਾਹੀਦਾ ਸੀ।
ਮਲੂਕਾ ਸਾਹਿਬ, ਇੱਕ ਚੀਜ਼, ਮਲੂਕਾ ਸਾਹਿਬ, ਇੱਕ ਚੀਜ਼।
ਦੇਖੋ, FIR ਕੀ ਹੁੰਦੀ ਆ? ਫਸਟ ਇਨਫੋਰਮੇਸ਼ਨ ਰਿਪੋਰਟ। ਜਿਨ੍ਹਾਂ ਨੂੰ ਕਰਨੀ ਸੀ ਉਹ ਤਾਂ ਸਾਰੇ ਉੱਥੇ ਖੜੇ ਆ।
ਨਹੀਂ, ਉਹ
ਕੋਈ ਹਰ ਗੱਲ ਕੋਈ ਸਾਡੇ ਤੇ ਹੁੰਦੀ ਆ ਕਿ ਜ਼ਰੂਰੀ ਆ ਕਿ ਅਸੀਂ ਉੱਥੇ ਜਾ ਕੇ ਪਾਰਟੀ ਬਣਾਂਗੇ? ਉਹਨਾਂ ਦੀ ਕੋਈ ਡਿਊਟੀ ਨਹੀਂ ਬਣਦੀ। ਯੂਟੀ ਦੀ ਪੁਲਿਸ ਉੱਥੇ ਆ, ਮੋਹਾਲੀ ਦੀ ਪੁਲਿਸ ਉੱਥੇ ਆ, ਤੇ ਕਿਹਨੂੰ ਇਨਫੋਰਮੇਸ਼ਨ ਦੇਣੀ ਅਸੀਂ?
ਸਰਕਾਰ ਦੀਆਂ ਵੀ ਡਿਊਟੀਆਂ ਹੁੰਦੀਆਂ ਸਰਕਾਰ।
ਇੱਕ ਐਜੀਟੇਸ਼ਨ।
ਸੋ ਐਸਜੀਪੀਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਤੇ ਜੋ ਹਮਲਾ ਹੋਇਆ, ਉਸ ਦੀ ਚੌਤਰਫਾ ਨਿਖੇਧੀ ਕੀਤੀ ਜਾ ਰਹੀ ਹੈ ਤੇ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਘਟਨਾ ਨੂੰ ਬੇਹੱਦ ਜ਼ਿਆਦਾ ਨਿੰਦਣਯੋਗ ਕਰਾਰ ਦਿੱਤਾ। ਅਕਾਲੀ ਦਲ ਵੱਲੋਂ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਕੌਮੀ ਮੋਰਚੇ ਦੇ ਪ੍ਰਬੰਧਕਾਂ ਉੱਤੇ ਅਕਾਲੀ ਦਲ ਨੇ ਸਵਾਲ ਚੁੱਕੇ ਨੇ। ਹਾਲਾਂਕਿ ਇਹ ਸਵਾਲ ਚੁੱਕਦੇ ਹੋਏ ਕਹਿੰਦੇ ਨਜ਼ਰ ਆਏ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਐਸਜੀਪੀਸੀ ਨੇ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਮਸਲਾ ਤੇ ਮੁੱਦਾ ਮੋਰਚਾ ਵੀ ਹੀ ਚੁੱਕ ਕੇ ਬੈਠਾ ਸੀ, ਪਰ ਬਾਵਜੂਦ ਇਸ ਦੇ ਇਹ ਤਲਖੀ ਦੇਖਣ ਨੂੰ ਮਿਲੀ ਜੋ ਵਾਕਈ ਬੇਹੱਦ ਜ਼ਿਆਦਾ ਨਿੰਦਣਯੋਗ ਹੈ। ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ ਦੇ ਪੁੱਤਰ ਸ਼ੁਭਮਨ ਗਿੱਲ ਦਾ ਵੱਡਾ ਕਮਾਲ ਦੇਖਣ ਨੂੰ ਮਿਲਿਆ। ਜੀ ਹਾਂ, ਨਿਊਜ਼ੀਲੈਂਡ ਦੇ ਖਿਲਾਫ ਦੋਹਰਾ ਸੈਂਕੜਾ ਜੜ ਦਿੱਤਾ ਹੈ। ਅਹਿਮ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਬੇਹੱਦ ਜ਼ਿਆਦਾ ਵੱਡੀ ਤੇ ਬੇਹੱਦ ਜ਼ਿਆਦਾ ਖਾਸ ਖਬਰ ਕ੍ਰਿਕਟ ਪ੍ਰੇਮੀਆਂ ਦੇ ਨਾਲ ਸੰਬੰਧਿਤ। ਨਿਊਜ਼ੀਲੈਂਡ ਦੇ ਖਿਲਾਫ ਦੋਹਰਾ ਸੈਂਕੜਾ ਜੜ ਦਿੱਤਾ ਹੈ। ਹੈਦਰਾਬਾਦ ਵਿੱਚ ਖੇਡੇ ਜਾ ਰਹੇ ਮੈਚ ਵਿੱਚ 208 ਦੌੜਾਂ ਬਣੀਆਂ ਨੇ। 149 ਗੇਂਦਾਂ ਦੇ ਵਿੱਚ 9 ਛੱਕੇ ਜੜੇ ਤੇ 19 ਚੌਕੇ ਜੜੇ। ਬੇਹੱਦ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਕਾਰਨਾਮਾ ਕੀਤਾ ਗਿਆ ਹੈ ਸ਼ੁਭਮਨ ਗਿੱਲ ਦੇ ਵੱਲੋਂ। ਸੋ ਅਹਿਮ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਬੇਹੱਦ ਜ਼ਿਆਦਾ ਖਾਸ ਖਬਰ। ਪੰਜਾਬ ਦੇ ਪੁੱਤਰ ਸ਼ੁਭਮਨ ਗਿੱਲ ਨੇ ਇੱਕ ਵਾਰ ਫਿਰ ਤੋਂ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਵੱਡਾ ਕਮਾਲ ਕਰ ਦਿਖਾਇਆ ਸ਼ੁਭਮਨ ਗਿੱਲ ਨੇ। ਸ਼ੁਭਮਨ ਗਿੱਲ ਨੇ ਨਿਊਜ਼ੀਲੈਂਡ ਦੇ ਖਿਲਾਫ ਦੋਹਰਾ ਸੈਂਕੜਾ ਜੜ ਦਿੱਤਾ ਹੈ। ਹੈਦਰਾਬਾਦ ਵਿੱਚ ਖੇਡੇ ਜਾ ਰਹੇ ਮੈਚ ਵਿੱਚ 208 ਦੌੜਾਂ ਬਣਾਈਆਂ ਨੇ।